ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਆਪਾਂ ਅੱਜ ਆਪਾਂ barfi ਬਣਾ ਕੇ ਤਿਆਰ ਕਰਨੀ ਹੈ ਜੀ, ਬਿਲਕੁਲ ਬਿਨਾਂ ਮਿਹਨਤ ਤੋਂ, ਤੇ ਕੋਈ ਆਪਾਂ ਨੂੰ ਗੈਸ ਜਲਾਉਣ ਦੀ ਜ਼ਰੂਰਤ ਨਹੀਂ। ਤੁਸੀਂ ਵੈਸੇ ਹੀ ਤੁਸੀਂ ਬਿਨਾਂ ਗੈਸ ਜਲਾਏ barfi ਬਣਾ ਲਓਗੇ ਬਹੁਤ ਹੀ ਆਸਾਨ ਤਰੀਕੇ ਨਾਲ। ਇਹ ਛੋਟਾ ਜਿਹਾ ਬੱਚਾ ਵੀ barfi ਬਣਾ ਕੇ ਤਿਆਰ ਕਰ ਲੂਗਾ, ਇੰਨੀ ਟੇਸਟੀ ਤੇ ਹੈਲਦੀ barfi ਬਣਾਵਾਂਗੇ ਆਪਾਂ ਅੱਜ। ਤੁਸੀਂ ਵੀਡੀਓ ਪੂਰੀ ਦੇਖਿਓ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਉਹਦੇ ਲਈ ਆਪਾਂ ਇੱਕ ਦੋ ਕੌਲੀਆਂ ਭਰ ਕੇ ਆਪਾਂ ਛੋਲਿਆਂ ਦੀਆਂ ਲਈਆਂ ਜੀ, ਤੇ ਇਹਨਾਂ ਦੇ ਆਪਾਂ ਛਿਲਕੇ ਉਤਾਰ ਲਏ ਆ ਛੋਲਿਆਂ ਦੇ ਸਾਰੇ, ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ ਛੋਲਿਆਂ ਨੂੰ। ਤੇ ਛਿਲਕੇ ਤੁਸੀਂ ਜ਼ਰੂਰ ਲਾਹ ਲਿਓ ਇਹਨਾਂ ਦੇ, ਨਹੀਂ ਤਾਂ barfi ਕਾਲੀ ਜਿਹੀ ਬਣ ਜਾਣੀ ਆ। ਤੇ ਇਸੇ ਤਰ੍ਹਾਂ ਆਪਾਂ ਛੋਲੇ ਆ ਜਿਹੜੇ ਉਹ ਪੀਸ ਕੇ ਤਿਆਰ ਕਰ ਲਏ ਆ। ਤੇ ਜੇ ਆਪਾਂ ਵਿੱਚ ਆਪਾਂ ਤਿੰਨ ਚਾਰ ਇਲਾਇਚੀਆਂ ਵੀ ਪਾਈਆਂ ਸੀਗੀਆਂ ਛੋਲਿਆਂ ਦੇ ਵਿੱਚ, ਉਹ ਵੀ ਵਿੱਚੇ ਪੀਸ ਲਈਆਂ ਸੀ ਆਪਾਂ। ਤੇ ਦੋ ਵੱਡੇ ਚਮਚੇ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਦੇ ਪਾਏ ਆ ਜੀ। ਤੇ ਇਲਾਇਚੀਆਂ ਤੁਸੀਂ ਜ਼ਰੂਰ ਪਾ ਲਿਓ ਛੋਲਿਆਂ ਦੇ ਵਿੱਚ। ਤੇ ਆਪਾਂ ਪਾਈ ਹੈ ਜੀ ਧਾਗੇ ਵਾਲੀ ਮਿਸ਼ਰੀ, ਇਹਨੂੰ ਆਪਾਂ ਕੁੱਟ ਕੇ ਪਹਿਲਾਂ ਹੀ ਪੀਸ ਕੇ ਰੱਖਿਆ ਹੁੰਦਾ ਏ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਹੁਣ ਮਿਲਾ ਲਾਂਗੇ, ਕਿਉਂਕਿ ਬਰਸਾਤ ਦਾ ਮੌਸਮ ਹੈ ਤੇ ਆਪਣੀ ਜਿਹੜੀ ਮਿਸ਼ਰੀ ਹੈ ਉਹ ਥੋੜ੍ਹੀਆਂ ਜਿਹੀਆਂ ਇਹਦੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ ਏ। ਤੇ ਇਸ ਲਈ ਜ਼ਰੂਰੀ ਆਪਾਂ ਨੂੰ ਕਿ ਆਪਾਂ ਦੱਬ ਕੇ ਇਹਨਾਂ ਨੂੰ ਹੱਥਾਂ ਨਾਲ ਮਿਲਾ ਲਈਏ ਜਿਹੜੀਆਂ ਮਾੜੀਆਂ ਮੋਟੀਆਂ ਡਲੀਆਂ ਏ। ਵੈਸੇ ਤਾਂ ਇਹ ਛਾਣ ਕੇ ਪੀਸ ਕੇ ਰੱਖੀ ਹੋਈ ਆ, ਪਰ ਫਿਰ ਵੀ। ਤੇ ਆਪਾਂ ਸਾਰੀਆਂ ਚੀਜ਼ਾਂ ਨੂੰ, ਤਿੰਨੇ ਚੀਜ਼ਾਂ ਨੂੰ ਮਿਲਾ ਲਿਆ ਜੀ। ਤੇ ਹੁਣ ਆਪਾਂ ਫਰੈਸ਼ ਮਲਾਈ ਲਈ ਹੈ, ਆਮ ਹੀ ਜਿਹੜੀ ਆਪਾਂ ਦੁੱਧ ਤੋਂ ਉਤਾਰਦੇ ਆ ਮਲਾਈ, ਮਲਾਈ ਤੁਸੀਂ ਤਾਜ਼ੀ ਲੈਣੀ ਹੈ। ਤੇ ਹੁਣ ਆਪਾਂ ਇਹਨੂੰ ਆਟੇ ਦੀ ਤਰ੍ਹਾਂ, ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ, ਓਨਾ ਕੁ ਆਪਾਂ ਇਹਨੂੰ ਸਾਰੇ ਨੂੰ ਤਿਆਰ ਕਰ ਲੈਣਾ ਏ। ਜਿੰਨੀ ਕੁ ਤੁਹਾਨੂੰ ਮਲਾਈ ਲੱਗੀ ਓਨੀ ਕੁ ਤੁਸੀਂ ਮਲਾਈ ਲੈ ਲਿਓ। ਤੇ ਮਲਾਈ ਤੁਸੀਂ ਫਰੈਸ਼ ਹੀ ਲਿਓ, ਨਹੀਂ ਤਾਂ ਫਿਰ ਇਹ ਖੱਟੀ ਖੁੱਟੀ ਮਲਾਈ ਨਾ ਲਿਓ, ਜਾਂ ਤੁਸੀਂ ਬੇਹੀ ਮਲਾਈ ਨਾ ਲਿਓ। ਤੇ ਹੁਣ ਆਪਾਂ ਇਹਨੂੰ ਆਟੇ ਦੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਿਆ। ਤੇ ਹੁਣ ਆਪਾਂ ਥੋੜ੍ਹੇ ਜਿਹੇ ਪਿਸਤੇ ਕੱਟੇ ਆ, ਤੇ ਡੱਬੇ ਦੇ ਵਿੱਚ ਪਹਿਲਾਂ ਆਪਾਂ ਪਿਸਤੇ ਆ ਜਿਹੜੇ ਉਹਨਾਂ ਨੂੰ ਕੱਟ ਕੇ ਖਿਲਾਰ ਦਿਆਂਗੇ। ਤੇ ਜਿਹੜਾ ਹੁਣ ਆਪਾਂ barfi ਦਾ ਮਿਸ਼ਰਣ ਬਣਾ ਕੇ ਤਿਆਰ ਕੀਤਾ ਏ, ਹੁਣ ਆਪਾਂ ਉਹਨੂੰ ਜਮਾਉਣ ਲਈ ਰੱਖ ਦਿਆਂਗੇ। ਬੜੀ ਛੇਤੀ ਬਣ ਕੇ ਤਿਆਰ ਹੁੰਦੀ ਆ, ਸਿਰਫ ਪੰਜ ਮਿੰਟ ਤਾਂ ਲੱਗਦੇ ਵੀ ਨਹੀਂ ਇਹ barfi ਬਣਾਉਣ ਨੂੰ। ਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਹੱਥ ਦੇ ਨਾਲ ਸੈੱਟ ਕਰ ਲਾਂਗੇ, ਜਾਂ ਤੁਸੀਂ ਚਮਚੇ ਦੇ ਨਾਲ ਸੈੱਟ ਕਰ ਲਿਓ। ਹੈਲਦੀ ਤੇ ਟੇਸਟੀ ਦੋਨੇ ਚੀਜ਼ਾਂ ਹੀ ਆ ਇਸ barfi ਦੇ ਵਿੱਚ। ਤੁਸੀਂ ਝਟਪਟ ਬਣਾ ਕੇ ਤਿਆਰ ਕਰ ਲਓਗੇ barfi. ਤੇ ਆਪਾਂ barfi ਹੈ ਜਿਹੜੀ ਬਿਲਕੁਲ ਸਮਤਲ ਕਰ ਲਈ ਹੈਗੀ, ਇੱਕ ਤਰ੍ਹਾਂ ਸਾ ਇੱਕ ਸਾਰ ਕਰ ਲਈ ਹੈ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਫਰਿੱਜ ਦੇ ਵਿੱਚ।
ਇੱਕ ਘੰਟਾ ਕੁ ਰੱਖੀ ਆਪਾਂ ਤੇ ਤੋਂ ਬਾਅਦ ਆਪਾਂ ਇਹਨੂੰ ਕੱਢ ਲਾਂਗੇ। ਘੰਟੇ ਦੇ ਵਿੱਚ ਹੀ ਸੈੱਟ ਹੋ ਜਾਂਦੀ ਹੈ, ਅੱਧੇ ਕੁ ਘੰਟੇ ਦੇ ਵਿੱਚ ਹੀ, ਪਰ ਆਪਾਂ ਇਹਨੂੰ ਘੰਟਾ ਕੁ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਕੱਟ ਕੇ ਤਿਆਰ ਕਰ ਲਾਂਗੇ ਜੀ। ਬੜੀ ਛੇਤੀ ਬਣ ਜਾਂਦੀ ਹੈ ਇਹ barfi ਤੇ ਸਵਾਦ ਤਾਂ ਇਹ ਬਹੁਤ ਹੀ ਜ਼ਿਆਦਾ ਬਣਦੀ ਆ। ਤੇ ਆਪਾਂ ਇਹਨਾਂ ਨੂੰ ਟਿੱਕਾਂ ਕੱਟ ਕੇ ਤਿਆਰ ਕਰ ਲਾਂਗੇ। ਤੁਸੀਂ ਦੇਖ ਹੀ ਸਕਦੇ ਆ ਕਿ ਇਹ ਕਿੰਨੀ ਸੋਹਣੀ ਲੱਗਦੀ ਹੈ ਦੇਖਣ ਨੂੰ ਵੀ ਤੇ ਖਾਣ ਨੂੰ ਤਾਂ ਇਦੋਂ ਵੀ ਜ਼ਿਆਦਾ ਟੇਸਟੀ ਹੈ ਇਹ। ਤੇ ਹੈਲਦੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨੀ ਹੁੰਦੀ ਆ। ਦੇਖੋ ਜੀ, ਕਿੰਨੀ ਆਸਾਨੀ ਦੇ ਨਾਲ ਆਪਣੇ ਪੀਸ ਆ ਜਿਹੜੇ ਉਹ ਕੱਟੇ ਜਾ ਰਹੇ ਆ। ਕੋਈ ਮਿਹਨਤ ਨਹੀਂ ਲੱਗੀ ਆਪਣੀ ਬਾਹਲੀ ਇਹਦੇ ਤੇ। ਜਦ ਵੀ ਤੁਹਾਡਾ ਮਿੱਠਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਝਟਪਟ ਬਣਾ ਕੇ ਤਿਆਰ ਕਰ ਸਕਦੇ ਆ barfi. ਤੇ ਹੁਣ ਆਪਾਂ ਟਿੱਕੀਆਂ ਕੱਢ ਕੇ ਪਲੇਟ ਦੇ ਵਿੱਚ ਰੱਖ ਲੈਂਦੇ ਆ ਜੀ। ਦੇਖੋ ਕਿੰਨੀ ਸੋਹਣੀ barfi ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਨਰਮ ਤੇ ਮੂੰਹ 'ਚ ਘੁਲਣ ਵਾਲੀ barfi ਬਣ ਕੇ ਤਿਆਰ ਹੋਈ ਸੀਗੀ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।